ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। Welcome ਕਰਦੇ ਹਾਂ Jass Salina vlog channel ਤੇ ਤੇ ਉਮੀਦ ਕਰਦੇ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੈਂਕੀ। ਲਓ ਵੀ ਮਿੱਤਰੋ, ਤੁਸੀਂ ਸਾਰਿਆਂ ਨੇ ਇੰਨੀਆਂ ਕੁ ਦੁਆਵਾਂ ਕੀਤੀਆਂ, ਇੰਨਾ ਤੁਸੀਂ ਪਿਆਰ ਦਿੱਤਾ। ਕਹਿੰਦੇ ਨਾ ਅਰਦਾਸ ਜਿਹੜੀ ਹੁੰਦੀ ਹੈ ਨਾ, ਇੱਕ ਅਰਦਾਸ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਆ, ਠੀਕ ਆ। ਤੇ ਸੱਚੇ ਦਿਲੋਂ ਕੀਤੀ ਗਈ ਅਰਦਾਸ ਧੁਰ ਦਰਗਾਹ ਤੱਕ ਜਾਂਦੀ ਆ। ਸੋ ਤੁਹਾਡੀਆਂ ਸੱਚੇ ਮਨ ਦੀਆਂ ਅਰਦਾਸਾਂ ਨੇ ਅੱਜ ਪੁੱਤ ਦੀ ਦਾਤ ਬਖਸ਼ੀ ਆ ਪ੍ਰਮਾਤਮਾ ਨੇ, ਹਨਾ। ਤੁਹਾਨੂੰ ਦੱਸ ਚੁੱਕਿਆ ਪਹਿਲਾਂ ਵਾਲੀ ਵੀਡੀਓ 'ਚ ਤੇ ਤੁਸੀਂ ਫਾਦਰ ਸਾਹਿਬ ਵਾਸਤੇ ਬਹੁਤ ਦੁਆਵਾਂ ਕੀਤੀਆਂ ਨੇ ਤੇ ਤੁਹਾਡੀਆਂ ਦੁਆਵਾਂ ਦੇ ਨਾਲ ਬਾਪੂ ਵੀ ਆਪਣਾ ਘੈਂਟ ਹੋ ਗਿਆ, ਬਿਲਕੁਲ ਸੈੱਟ ਹੋ ਗਿਆ। ਤੇ ਪਹਿਲਾਂ ਤਾਂ ਐਸ਼ ਨੂੰ ਮਿਲੋ। ਐਸ਼ ਦਾ ਵੀਰੇ ਦਾ ਇੰਨਾ ਕੁ ਜ਼ਿਆਦਾ ਚਾਅ, ਵੀਰੇ ਦਾ ਚਾਅ ਨਹੀਂ ਚੱਕਿਆ ਜਾਂਦਾ। ਤੇ ਇਹ ਸਾਡੀ YouTube family ਵਾਸਤੇ, ਤੁਹਾਡੇ ਸਾਰਿਆਂ ਵਾਸਤੇ ਮੂੰਹ ਮਿੱਠਾ ਕਰੋ। ਹਾਂ, ਇਹ ਕੀ ਆ? ਕੀ ਆ ਇਹ? ਪਹਿਲਾਂ ਉੱਧਰ ਦੱਸੋ। ਇਹਨੂੰ ਇੱਥੇ ਰੱਖ ਦਿਓ, ਇਹਨੂੰ ਇੱਥੇ ਰੱਖ ਦਿਓ। ਚੱਲ ਸ਼ੈਂਕੀ ਉੱਧਰ ਚੱਲ। ਨੋ, ਆਹ ਦੇਖੋ ਪਹਿਲਾਂ ਅੱਜ ਹੈਗਾ, ਅੱਜ ਚੱਲੇ ਨਾਨਕਿਆਂ ਨੂੰ ਇਹ, ਠੀਕ ਆ। ਐਸ਼ ਚੱਲੀ ਆ ਵੀਰੇ ਨੂੰ ਲੈ ਕੇ ਨਾਲ ਨਾਨਕੇ। ਸੋ 8-10 ਦਿਨ ਇਹਨਾਂ ਨੇ ਲਾ ਕੇ ਆਉਣੇ ਆ। ਐਸ਼ ਨੂੰ ਛੁੱਟੀਆਂ ਸੀਗੀਆਂ ਤੇ ਮਨਪ੍ਰੀਤ ਕਹਿੰਦੀ ਮੈਂ ਵੀ ਬਹਾਨੇ ਨਾਲ ਜਾਵਾਂ, ਕੋਈ ਬੁਟੀਕ ਦਾ ਕੰਮ ਜ਼ਿਆਦਾ ਹੋਣ ਕਰਕੇ ਮਨਪ੍ਰੀਤ ਹੁਣ ਜਾਇਆ ਨਹੀਂ ਜਾਂਦਾ ਪਿੰਡ। ਤੇ ਹੁਣ ਤੁਹਾਨੂੰ ਪਤਾ ਸਜੇਰੀਅਨ ਹੋਇਆ ਕਰਕੇ ਉਹ ਕਹਿੰਦੀ ਮੈਂ ਨਾਲੇ ਤਾਂ ਬਹਾਨੇ ਨਾਲ ਰਹਿ ਹੋਊਂਗੀ ਉੱਥੇ ਤੇ ਨਾਲੇ ਐਸ਼ ਵੀ ਨਾਨਕੇ ਜਾਊ, ਇਹਦੇ ਪੇਪਰ ਖਤਮ ਹੋ ਗਏ ਆ ਤੇ ਇਹਨੂੰ ਹੁਣ 8-10 ਦਿਨ ਦੀਆਂ ਛੁੱਟੀਆਂ ਨੇ। ਤੇ ਜਿੰਨੇ ਸਾਡੀਆਂ ਤੁਸੀਂ ਵੀਡੀਓ ਦੇਖਦੇ ਹੋ, ਸੂਟਾਂ ਦੇ ਆਰਡਰ ਨੇ, ਸੋ ਥੋੜ੍ਹਾ ਜਿਹਾ ਐਡਜਸਟ ਕਰ ਲਿਓ ਕਿਉਂਕਿ ਇਹ ਟਾਈਮ ਥੋੜ੍ਹਾ ਜਿਹਾ ਟਾਈਮ ਤੋਂ ਪਹਿਲਾਂ ਆ ਗਿਆ ਸੀ ਆਪਣੇ ਤੇ ਪਤਾ ਨਹੀਂ ਸੀਗਾ, ਸਾਤੋਂ ਖੁਦ ਤੋਂ ਤਿਆਰੀਆਂ ਨਹੀਂ ਹੋਈਆਂ ਹੈਗੀਆਂ। ਸੋ ਥੋੜ੍ਹਾ 5-4 ਦਿਨ ਇੱਧਰ ਉੱਧਰ ਹੋ ਸਕਦਾ, ਉਹ ਐਡਜਸਟ ਕਰ ਲਿਓ। ਐਸ਼ ਫਿਰ ਮੋਹੀ ਕਰ, ਪਹਿਲਾਂ ਬਾਏ ਕਰ, ਪਹਿਲਾਂ ਕਹੋ thank you.
ਰੁਕ ਰੁਕ ਰੁਕ।
ਹਾਂ, ਕੀ ਹੋਇਆ?
ਆਈ ਦੇਖ।
ਕੀ ਦੇਖਾਂ? ਵੀਰਾ ਆਊਗਾ ਕਿ ਨਹੀਂ ਮੇਰਾ? ਮੈਨੂੰ ਬੜਾ ਡਰ ਸੀਗਾ, ਮੈਂ ਕਿਹਾ ਹੁਣ ਇਹ ਕੀ ਪਤਾ ਵੀਰੇ ਨੇ ਆਉਣਾ ਕਿ ਭੈਣ ਨੇ ਆਉਣਾ, ਹਨਾ। ਚਲੋ ਆਓ ਫਿਰ ਆਪਾਂ ਫੈਮਿਲੀ ਨੂੰ ਮਿਲਾਉਣੇ ਸਾਰੇ ਨੂੰ, ਠੀਕ ਆ। ਆਪਾਂ ਡੱਬਾ ਸਾਂਭ ਲਈਏ, ਪਰ ਹੁਣ ਡੱਬਾ ਦਿਖਾ ਹੀ ਸਕਦੇ ਹਾਂ ਬਈ, ਖਵਾ ਨਹੀਂ ਸਕਦੇ, ਕਰੀਏ ਕੀ? ਜੇ ਤਾਂ ਫੜ ਲਓਗੇ ਤਾਂ ਫੜ ਲਓ ਵਿੱਚ ਦੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਲਓ ਜੀ, ਆਪਣਾ ਕਾਕਾ ਵੀ ਬਿਲਕੁਲ ਠੀਕ ਆ ਤੇ ਹੁਣ ਨਾਨਕੇ ਜਾਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਹੁਣ ਵੀ ਪਤਾ ਲੱਗ ਗਿਆ ਵੀ ਨਾਨਕੇ ਚੱਲੇ ਅੱਜ। ਤੇ ਦਾਦੀ ਕਿਵੇਂ ਆ ਦਾਦੀ?
ਠੀਕ ਹੈ, ਵਧੀਆ।
ਹੈਂ, ਹੋ ਗਈ ਫੈਮਿਲੀ ਪੂਰੀ ਤੇਰੀ?
ਹੋਰ ਹੁਣ ਹੋ ਗਈ ਆ।
ਹੋ ਗਈ ਆ?
ਹਾਂ।
ਹੁਣ ਕੋਈ ਬਸ ਹੁਣ ਪਰਮਾਤਮਾ ਨੇ ਨਾ ਹਰੇਕ ਚੀਜ਼ ਪੂਰੀ ਕਰਤੀ ਆ।
ਪਰਮਾਤਮਾ
ਇੱਕ ਚੀਜ਼ ਦੀ ਘਾਟ ਸੀ ਆਪਣੇ ਘਰ, ਉਹ ਇਹਦੀ, ਤੇ ਵਾਹਿਗੁਰੂ ਨੇ ਉਹ ਵੀ ਪੂਰੀ ਕਰਤੀ ਆ। ਆ ਜਾਓ ਤੁਸੀਂ ਵੀ ਆ ਜਾਓ,
ਆ ਕੀ ਹੋਇਆ?
ਆ ਜਾਓ, ਆ ਜਾਓ ਮੰਮਾ ਸਾਡੇ, ਮੇਰੀ ਮਦਰ ਇਨ ਲਾ। ਤੇ ਇਹਨਾਂ ਨੇ ਵਿਚਾਰਿਆਂ ਨੇ ਨਾਲ ਉਦੋਂ ਵਿੱਚ ਟਾਈਮ ਜਿਹਾ ਇਦਾਂ ਦਾ ਆ ਗਿਆ ਸੀਗਾ ਕਿ ਪਤਾ ਨਹੀਂ ਲੱਗਦਾ ਸੀਗਾ ਕਿ ਅਸੀਂ ਖੁਸ਼ ਹੋਈਏ ਜਾਂ ਉਦਾਸ ਹੋਈਏ।
ਐਨੂੰ ਐਨੂੰ ਪੁੱਤ।
ਸੋ ਸਾਰਾ ਕੁਝ ਇਕੱਠਾ ਚੱਲ ਰਿਹਾ ਸੀ ਲਾਈਫ 'ਚ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਇੱਕ ਪਾਸੇ ਤਾਂ ਡੈਡੀ ਥੋੜ੍ਹੇ ਜ਼ਿਆਦਾ ਡਾਊਨ ਹੋ ਗਏ ਸੀਗੇ ਤੇ ਉਧਰੋਂ ਉਧਰੋਂ ਇਹਦੀਆਂ ਤਿਆਰੀਆਂ ਹੋ ਗਈਆਂ ਆਉਣ ਦੀਆਂ, ਤਾਂ ਸਾਰਾ ਮਿਕਸ ਹੋ ਗਿਆ, ਠੀਕ ਆ, ਤੇ ਪਤਾ ਨਹੀਂ ਲੱਗਦਾ ਕੀ ਕਰੀਏ। ਸੋ ਵਾਹਿਗੁਰੂ ਨੇ ਸਾਰਾ, ਪਰ ਕੀ ਕਹਿੰਦੇ ਨੇ, ਮਾੜਾ ਟਾਈਮ ਜਿਹੜਾ ਹੁੰਦਾ ਨਾ, ਕਿ ਕਹਿ ਸਕਦੇ ਆ ਕਿ ਬਹੁਤ ਜਣ ਇਹੀ ਕਹਿੰਦੇ ਬਈ ਨਜ਼ਰ ਲੱਗ ਗਈ ਹੈ ਨਾ। ਸੋ ਪਰ ਮੈਂ ਇੱਦਾਂ ਦੀਆਂ ਚੀਜ਼ਾਂ ਨੂੰ ਨਹੀਂ ਮੰਨਦਾ, ਬਟ ਕਈ ਵਾਰੀ ਹੋ ਸਕਦਾ ਵੀ ਹੋ ਵੀ ਜਾਂਦਾ ਹੋਵੇ ਇੱਦਾਂ ਦਾ, ਹੈ ਨਾ। ਤੇ ਪਰ ਲੰਘ ਗਿਆ ਟਾਈਮ ਆਪਣਾ ਔਖਾ ਬੇਬੇ, ਹੈ ਨਾ, ਬਹੁਤ ਔਖਾ ਟਾਈਮ ਸੀਗਾ।
ਹੋਰ ਉਦੋਂ ਤੋਂ ਹੀ ਦਾਦਾ ਠੀਕ ਹੋਣ ਲੱਗ ਗਿਆ।
ਜਦੋਂ ਤੋਂ ਕਿਹਾ ਨਾ ਵੀ ਪੋਤਾ ਆ ਗਿਆ, ਤੇ ਉਦੋਂ ਤੋਂ ਹੀ ਦਾਦਾ ਠੀਕ ਹੋਣ ਲੱਗ ਗਿਆ।
ਯੁਵਰਾਜ ਨੇ ਆਣ ਕੇ ਜਮਾਂ ਠੀਕ ਕਰਤਾ।
ਸਹੀ ਆ, ਤੇ ਕਾਕੇ ਨੇ ਆ ਕੇ ਬਿਲਕੁਲ ਸਹੀ ਕਰਤਾ ਉਹਨੂੰ। ਤੇ ਹੁਣ ਦਾਦਾ ਦਾਦੀ, ਹੁਣ ਦਾਦੇ ਦਾਦੀ ਨੂੰ, ਦਾਦੇ ਨੂੰ ਆਏ ਆ ਵੀ ਇੱਥੇ ਹੀ ਰਹਿਣ ਸਾਰੇ। ਦਾਦਾ ਵੀ ਉੱਠਿਆ ਬੈਠਾ ਮਿੱਤਰੋ, ਲੈ ਫਿਰ ਇੱਧਰ। ਹਾਂ, ਕਿਵੇਂ ਦਾਦਾ? ਠੀਕ ਹੈ। ਹੱਟ ਕਿੰਨਾ ਕੁ ਫਰਕ ਆ ਹੁਣ ਅੱਗੇ ਨਾਲੋਂ? ਪੂਰੇ ਫਰਕ ਆ। ਬਾਪੂ ਕਹਿੰਦਾ ਮੈਂ 60% ਠੀਕ ਹੋ ਗਿਆ। ਠੀਕ ਆ, ਤੇ ਬਾਪੂ ਤਬੀਅਤ ਜ਼ਿਆਦਾ ਖਰਾਬ ਹੋ ਗਈ ਸੀ, ਬਾਪੂ ਬੜਾ ਡਾਊਨ ਹੋ ਗਿਆ ਸੀ ਉਦੋਂ, ਲੱਸਾ ਹੋ ਗਿਆ ਸੀਗਾ। ਜਿੱਦਾਂ ਆਪਣੇ ਉਹ ਨਿੱਕੇ ਸਿੱਧੂ ਨੇ ਜਨਮ ਲੈਣਾ ਸੀ, ਉਸ ਦਿਨ ਬਾਪੂ ਬਹੁਤ ਜ਼ਿਆਦਾ ਹੋ ਗਿਆ ਸੀ, ਠੰਡ ਠੁੰਡ ਬਹੁਤ ਲੱਗਦੀ ਸੀ, ਇੱਦਾਂ ਕੰਬਣ ਲੱਗ ਗਏ ਸੀਗੇ। ਸੋ ਉੱਧਰੋਂ ਤੋਂ ਮੇਰਾ ਧਿਆਨ ਇੱਧਰ ਡੈਡੀ ਵੱਲ, ਉੱਧਰੋਂ ਉੱਧਰ ਹੌਸਪੀਟਲ ਵੱਲ ਧਿਆਨ। ਸੋ ਜਦੋਂ ਆ ਬਾਪੂ ਨੂੰ ਦੁਪਹਿਰੇ ਜਿਹੇ ਆਈ ਖਬਰ ਵੀ ਮੇਰਾ ਪੋਤਾ ਆ ਗਿਆ, ਬਾਪੂ ਕਹਿੰਦਾ ਚਾਹ ਚੂਹ ਬਣਾਓ, ਫਿਰ ਉੱਠ ਕੇ ਬਹਿ ਗਿਆ। ਉਹਦੇ ਦਿਨ ਜਾਂਦਾ।
ਪਹਿਲਾਂ ਪਹਿਲਾਂ ਸਿਰ ਮਾਰੀ ਜਾਂਦਾ ਸੀ, ਕੁਛ ਨਹੀਂ, ਕੁਛ ਨਹੀਂ ਖਾਣਾ, ਕੁਛ ਨਹੀਂ ਖਾਣਾ। ਆਇਆ ਤੇ ਉਹਦੇ ਹੀ ਬਾਪੂ ਕਹਿੰਦਾ ਮੈਂ ਤਾਂ ਕਾਇਮ ਹੋ ਗਿਆ।
ਜਦੋਂ ਦਾ ਨਿੱਕਾ ਸਿੱਧੂ ਆਇਆ, ਉਦੋਂ ਦਾ ਬਾਪੂ ਪੂਰਾ ਕਾਇਮ ਹੋ ਗਿਆ।
ਹਾਂ, ਨਿੱਕੇ ਸਿੱਧੂ ਨੇ ਆਣ ਕੇ ਇਹਨੂੰ ਜਾਣਾ ਜਮਾਂ ਠੀਕ ਕਰ।
ਤੇ ਯਕੀਨ ਮੰਨਿਓ, ਬਾਥਰੂਮ ਬਾਪੂ ਨੂੰ ਫੜ ਕੇ ਲੈ ਕੇ ਜਾਣਾ ਪੈਂਦਾ, ਇੱਕ ਜਣਾ ਉੱਧਰੋਂ ਫੜਦਾ ਹੁੰਦਾ, ਇੱਕ ਉੱਧਰੋਂ ਫੜਦਾ। ਬਾਪੂ ਹੁਣ ਸਾਰੇ ਖੇਤ ਖੂਤ ਸਾਰੇ ਗੇੜਾ ਕੱਢ ਕੇ ਆਉਂਦਾ।
ਹਾਂ, ਆਪੇ
ਪਰ ਅਸੀਂ ਕਹਿੰਦੇ ਬਾਪੂ ਆਰਾਮ ਕਰ, ਤਾਂ ਹੀ ਉੱਥੇ ਮੰਜਾ ਲਾਇਆ ਹੋਇਆ, ਬਾਪੂ ਤੁਸੀਂ ਆਰਾਮ ਕਰ ਵੀ ਮੁੜ ਕੇ।
ਯੁਵਰਾਜ ਨੇ ਹੀ ਆਣ ਕੇ ਠੀਕ ਕੀਤਾ ਵੇ।
ਹਾਂ ਹੂੰ ਹੂੰ
ਉਹੀ ਪਹਿਲਾਂ ਹੀ ਆ ਗਿਆ ਦਵਾ ਦਵ, ਛੇਤੀ ਮੈਂ ਜਾਵਾਂ।
ਹੁਣ ਫਿਕਰ ਸੀ ਦਾ, ਉਹਨੂੰ ਫਿਕਰ ਸੀਗਾ ਦਾਦੇ ਦਾ, ਹਨਾ।
ਰੋਕਿਆ ਵੀ ਰੋਕਿਆ ਵੀ ਸੀ ਵੀ 2-4 ਦਿਨ ਨਿਕਲ ਜਾਣ ਹੋਰ, ਪਰ ਨਹੀਂ।
ਤੇ ਟਾਈਮ ਸੀਗਾ ਬਾਪੂ ਫਿਰ ਜ਼ਿਆਦਾ ਡਾਊਨ ਹੁੰਦਾ ਜਾਂਦਾ ਸੀਗਾ। ਸੋ ਕੁਦਰਤ ਕਹਿੰਦੇ ਨਾ ਬਹੁਤ ਬਲਵਾਨ ਹੁੰਦੀ ਆ, ਬਹੁਤ ਸ਼ਕਤੀਮਾਨ ਹੁੰਦੀ ਆ। ਤੇ ਕੁਦਰਤ ਨੇ ਫਿਰ ਆਪਦਾ ਕੰਮ ਕੀਤਾ, ਇਹ ਬਾਪੂ ਵੀ ਦਵਾਈਆਂ ਨਾਲ ਨਹੀਂ ਉੱਠਦਾ। ਤੇ ਵੀ ਕੁਦਰਤ ਨੇ ਫਿਰ ਆਪਦਾ, ਤੁਹਾਡੀਆਂ ਦੁਆਵਾਂ ਨੇ, ਤੁਹਾਡੀਆਂ ਜਿਹੜੀਆਂ ਤੁਸੀਂ ਪ੍ਰੇਆਂ ਕੀਤੀਆਂ ਸਾਡੇ ਪਰਿਵਾਰ ਲਈ, ਸਾਡੇ ਲਈ, ਸੋ ਉਹਨਾਂ ਨੇ ਫਿਰ ਅਸਰ ਦਿਖਾਇਆ। ਜਦੋਂ ਬਾਪੂ ਦੀ ਵੀਡੀਓ ਦੇਖੀ ਸੀ ਤਾਂ ਮੇਰੇ ਹਿਸਾਬ ਨਾਲ 300-400 ਕਮੈਂਟ ਥੱਲੇ ਆਇਆ, ਜਿਹਦੇ ਵਿੱਚ ਤੁਸੀਂ ਸਿਰਫ ਇਹੀ ਲਿਖਿਆ ਸੀਗਾ ਕਿ ਵਾਹਿਗੁਰੂ ਛੇਤੀ ਬਾਪੂ ਨੂੰ ਠੀਕ ਕਰ ਦੇਵੇ, ਹੈ ਨਾ। ਸੋ ਦੁਆ ਦੇ ਨਾਲ ਜੋ ਦੁਆ ਕੰਮ ਕਰਦੀ ਆ ਤੇ ਉਹ ਬਹੁਤ ਕੰਮ ਕਰਦੀ ਆ। ਤੇ ਫਿਰ ਵੀ ਜਦੋਂ ਦੁਆ ਵੀ ਕੰਮ ਕਰਨ ਨੂੰ ਹਟ ਗਈ, ਫਿਰ ਜਿੱਦਾਂ ਜਿਹੜੀ ਚੀਜ਼ ਨੇ ਆਉਣਾ ਹੋਵੇ। ਤੇ ਪਹਿਲਾਂ ਵੇਲਾ ਸਵੇਰੇ ਮੈਂ ਮਨਪ੍ਰੀਤ ਨੂੰ ਮੈਡੀਸਨ ਦਵਾ ਕੇ ਲੈ ਕੇ ਆਇਆ, ਡਾਕਟਰ ਨੇ ਕਹਿੰਦੇ ਸੀ 8-10 ਦਿਨ ਲੱਗ ਜਾਣਗੇ, ਲੰਘ ਜਾਣਗੇ, ਵਧੀਆ ਗੱਲ, ਲੰਘ ਜਾਣਗੇ। ਸੋ ਉਸ ਤੋਂ ਬਾਅਦ ਕੀ ਹੋਇਆ ਕਿ ਸ਼ਾਮ ਨੂੰ ਫਿਰ ਦਰਦ ਹੋਣ ਲੱਗ ਗਿਆ। ਉਹਨਾਂ ਨੇ ਬਹੁਤ ਟਿਕਾਇਆ, ਰਾਤ ਨੂੰ ਇੰਜੈਕਸ਼ਨ ਵਗੈਰਾ ਦਿੱਤੇ ਵੀ ਦਰਦਾਂ ਰੁਕ ਜਾਣ।
ਤੇ ਬਟ ਆਪਣਾ ਜਿਹੜਾ ਛੋਟਾ ਛੋਟਾ ਸਿੱਧੂ ਆ, ਉਹ ਕਹਿੰਦਾ ਨਹੀਂ, ਮੈਂ ਆਉਣਾ ਹੀ ਆਉਣਾ, ਮੈਂ ਦਾਦੇ ਨੂੰ ਮਿਲਣ ਆ ਗਿਆ ਉਹਦੇ ਨੂੰ, ਹਨਾ। ਫਿਰ ਅਗਲੇ ਦਿਨ ਨੈਕਸਟ ਡੇ ਹੀ ਨਾਲ ਹੀ ਸਵੇਰ ਨੂੰ ਫਿਰ ਡਿਲੀਵਰੀ ਹੋ ਗਈ ਆ। ਡਾਕਟਰ ਵੀ ਕਹਿੰਦੇ ਸੀ, ਕਹਿੰਦੇ ਆਪਾਂ ਜ਼ਿਆਦਾਤਰ ਰੋਕ ਨਹੀਂ ਸਕਦੇ ਕਿਸੇ ਕੁਦਰਤ ਦਾ, ਆਪਾਂ ਜੇ ਧੱਕਾ ਕਰਾਂਗੇ ਆਪਣਾ ਨੁਕਸਾਨ ਹੋ ਸਕਦਾ। ਸੋ 20-25 ਦਿਨ ਪਹਿਲਾਂ ਹੀ ਆਪਣਾ ਛੋਟਾ ਛੋਟਾ ਸਿੱਧੂ ਛੋਟਾ ਸਿੱਧੂ ਦਾਦੇ ਕੋਲੇ ਪਹੁੰਚ ਗਿਆ ਤੇ ਦਾਦੇ ਨੂੰ ਮਾਰੀ ਛਾਲ ਜਦੋਂ ਮੈਂ ਆ ਗਿਆ।
ਨਿੱਕਾ ਛੋਟਾ ਸਿੱਧੂ, ਛੋਟਾ ਸਿੱਧੂ,
ਸੱਟਾ ਬਾਪੂ ਓਕੇ ਲੈ ਫਿਰ।
ਛੋਟੇ ਸਿੱਧੂ ਨੂੰ ਦਾਦੂ ਆਪ ਫੜ ਕੇ ਲੈ ਕੇ ਆਇਆ ਉੱਥੇ ਜਾ ਕੇ।
ਹਾਂ, ਤੁਸੀਂ ਦੇਖਿਆ ਹੀ ਆ ਕਿ ਦਾਦੂ ਨੂੰ ਮੁੜ ਕੇ ਨਾਲ ਉੱਥੇ ਖੜੇ ਸੀ ਬਰਾਬਰ ਹੋਏ।
ਤਾਂ ਹੀ ਪਹਿਲਾਂ ਆਇਆ ਉਹ ਫਿਰ ਵੀ ਮੇਰਾ ਤਾਂ ਦਾਦਾ ਢਿੱਲਾ, ਮੈਂ ਜਾ ਕੇ ਠੀਕ ਕਰਾਂ।
ਹੂੰ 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 ਸਹੀ ਆ।
ਹਨਾ, ਨਿੱਕੇ ਸਿੱਧੂ ਨੇ ਆਣ ਕੇ ਠੀਕ ਕਰਤਾ ਜਮਾਂ।
ਕਦੇ ਵੀ ਕਹਿੰਦੇ ਨਾ ਕਿ ਦਿੱਤਾ ਲਿਆ ਅੱਗੇ ਆ ਜਾਂਦਾ। ਆਪਾਂ ਕਦੇ ਵੀ ਕਦੇ ਜ਼ਿੰਦਗੀ 'ਚ ਕਿਸੇ ਦਾ ਮਾੜਾ ਨਹੀਂ ਕੀਤਾ। ਬਾਪੂ ਨੇ ਤਾਂ ਜਮ੍ਹਾਂ ਨਹੀਂ ਕੀਤਾ ਕਿਸੇ ਦਾ। ਬਾਪੂ ਦਾ ਤਾਂ ਸੁਭਾਅ ਹੀ ਆ, ਕਦੇ ਵੀ ਕਿਸੇ ਨਾਲ ਨਹੀਂ ਇਦਾਂ ਗੱਲ ਹੁੰਦੀ ਕਿ ਫੈਮਿਲੀ ਸਾਰੇ ਪਰਿਵਾਰ ਹੀ ਇਦਾਂ ਦਾ ਵੀ ਕਦੇ ਕਿਸੇ ਦਾ ਵੀ ਜਾਣੇ ਅਣਜਾਣੇ ਜਿੱਦਾਂ ਕੋਈ ਗੱਲ ਹੋ ਜੇ ਤਾਂ ਹੋ ਜੇ, ਲੱਖ ਹੋ ਜੇ, ਬਟ ਜਾਣ ਬੁੱਝ ਕੇ ਜਾਂ ਕਿਸੇ ਦਾ ਮਾੜਾ ਸੋਚਣਾ ਜਾਂ ਮਾੜਾ ਕੀਤਾ ਕਦੇ ਸੁਪਨੇ 'ਚ ਨਹੀਂ ਸੋਚਿਆ। ਸੋ ਜੇ ਆਪਾਂ ਚੰਗੇ ਆ ਤਾਂ ਆਪਣੇ ਨਾਲ ਕਦੇ ਬੁਰਾ ਨਹੀਂ ਹੋ ਸਕਦਾ ਨਾ, ਇਹ ਤਾਂ ਕਲੀਅਰ ਆ।
ਹੋ ਸਕਦਾ ਵੀ ਆਪਾਂ ਚੰਗਾ ਕਰਦੇ ਕਰਦੇ ਵੀ ਕੋਈ ਗਲਤ ਕੰਮ ਹੋ ਗਿਆ ਹੋਵੇ, ਹੋ ਸਕਦਾ ਪਤਾ ਨਹੀਂ ਵੀ ਪਤਾ ਲੱਗਦਾ।
ਹਾਂ, ਹੋ ਸਕਦਾ ਵੀ ਕਿਸੇ ਦਾ ਫਾਇਦਾ ਕਰਦੇ ਕਰਦੇ ਨੁਕਸਾਨ ਹੋ ਗਿਆ ਹੋਵੇ, ਉਹ ਗੱਲ ਵੱਖਰੀ ਆ। ਬਟ ਵੀ ਇੱਦਾਂ ਜਦੋਂ ਇੱਦਾਂ ਨਹੀਂ ਹੈਗਾ ਗਾ ਕਿ ਆਪਾਂ ਕਿਸੇ ਦਾ ਨੁਕਸਾਨ ਕਰੀਏ ਜਾਂ ਕਿਸੇ ਦਾ ਮਾੜਾ ਕਰੀਏ ਜਾਂ ਕਿਸੇ ਪ੍ਰਤੀ ਮਾੜੀ ਸੋਚ ਰੱਖੀਏ, ਹੈ ਨਾ। ਅਤੇ ਇੱਦਾਂ ਕਦੇ ਵੀ ਨਹੀਂ, ਸਾਰਾ ਪਰਿਵਾਰ ਹੀ ਇੱਦਾਂ ਦਾ। ਬਾਕੀ ਤੁਸੀਂ ਸਾਡੇ ਨਾਲ ਇੰਨੇ ਚਿਰ ਦੇ ਜੁੜੇ, ਤੁਹਾਨੂੰ ਦੱਸਣ ਦੀ ਲੋੜ ਨਹੀਂ, ਹੈ ਨਾ, ਉਹ ਚੰਗਾ ਨਹੀਂ ਲੱਗਦਾ, ਹੈ ਨਾ, ਹੈ ਨਾ। ਚਲੋ ਫਿਰ ਹੁਣ ਕਰਦੇ ਹਾਂ ਤਿਆਰੀ ਅਤੇ ਟਾਈਮ ਹੋ ਗਿਆ ਸ਼ਾਮ ਦਾ 4, ਸਵੇਰ ਦੇ ਜਾਂਦੇ ਜਾਂਦੇ ਤਾਂ ਜੀਅ ਨਹੀਂ ਕਰਦਾ।
ਸਵੇਰ ਤੇ ਜਾਂਦੇ ਜਾਂਦੇ ਤੇ ਵੱਜ ਗਏ।
ਐਸ਼ ਵੀ ਚੱਲੀ ਆ, ਨਿੱਕਾ ਨਿੱਕਾ ਸਿੱਧੂ ਵੀ ਚੱਲਿਆ ਅਤੇ ਉਸ ਤੋਂ ਬਾਅਦ ਫਿਰ ਤਿੰਨ ਜਣੇ ਰਹਿ ਜਾਣਗੇ ਘਰੇ।
ਰੌਲਾ ਪਾਈ ਜਾਂਦਾ
ਚਲੋ ਕੋਈ ਗੱਲ ਨਹੀਂ,
ਨਿੱਕਾ ਸਿੱਧੂ, ਰੌਲਾ ਪਾਈ ਜਾਂਦਾ।
ਰੋਈ ਜਾਂਦਾ ਉਹ, ਹਨਾ, ਭੁੱਖ ਲੱਗੀ ਹੈ ਲੱਗਦਾ ਉਹਨੂੰ, ਹਨਾ।
ਹਾਂ,
ਉਹ ਆਵਾਜ਼ ਸੁਣਦੀ ਤੁਹਾਨੂੰ? ਮੈਂ ਆਵਾਜ਼ ਸੁਣਾਉਣਾ।
ਆਵਾਜ਼ ਸੁਣਾਓ ਨਿੱਕੇ।
ਲਓ ਨਿੱਕੇ ਸਿੱਧੂ ਦੀ ਆਵਾਜ਼। ਹਾਂ ਹਾਂ, ਕੀ ਹੋਇਆ? ਕਦੇ ਕੱਪੜੇ ਲਾਹ ਦਿੰਦੇ ਆ, ਕਦੇ ਪਾ ਦਿੰਦੇ ਆ।
ਆਹ ਦੇਖ, ਸਾਰੇ ਗਿੱਲੇ, ਠੰਡ ਲਵਾਉਣੀ ਹੈ, ਹੱਥ ਲਾ ਕੇ ਦੇਖ ਇਹਨਾਂ ਨੂੰ।
ਕਦੇ ਲਾਹ ਦਿੰਦੇ ਆ ਕੱਪੜੇ, ਕਦੇ ਪਾ ਦਿੰਦੇ ਆ, ਉਹ ਅੱਕਿਆ ਬੈਠਾ। ਓਏ ਹਾਂ ਹੂੰ ਸਹੀ ਆ। ਇਹਦੇ ਨਾ ਰਾਤ ਨੂੰ ਥੱਲੇ ਇਦਾਂ ਪਜਾਮੀ ਪਜੂਮੀ ਪਾ ਕੇ ਰੱਖੀ ਦੀ ਆ ਤੇ ਸਵੇਰ ਨੂੰ ਲਾਹ ਕੇ ਸਾਈਡ ਤੇ ਰੱਖੀ ਪਿਆ ਹੁੰਦਾ।
ਲਾ ਕੇ ਸਾਈਡ ਤੇ ਰੱਖੀ ਹੋਈ ਤਾਂ ਵਿਚਾਰਾ ਛੋਟਾ ਬਾਹਲਾ, ਉਹਨੇ ਸਾਈਜ਼ ਦਾ ਕੱਪੜਾ ਹੀ ਨਹੀਂ ਲਿਆ ਕੱਪੜੇ
ਕਿਉਂਕਿ ਸਭ ਤੋਂ ਛੋਟੇ ਕੱਪੜੇ ਲੈ ਕੇ ਆਉਂਦੇ ਆ, ਪਰ ਉਹ ਵੀ ਬਹੁਤ ਵੱਡੇ ਲੱਗਦੇ ਉਹਦੇ।
ਉਹ ਵੀ ਜੀਰੋ ਸਾਈਜ਼।
ਜਿਹੜਾ ਡੈਪਰ ਆ, ਡੈਪਰਾਂ ਦਾ ਜ਼ੀਰੋ ਸਾਈਜ਼ ਲਿਆਂਦਾ, ਡੈਪਰ ਡੂਪਰ ਵੀ ਕਈ ਵਾਰੀ ਲੈ ਜਾਂਦਾ ਰਾਤ ਨੂੰ, ਲੱਤਾਂ ਐਂ ਚਲਾਉਂਦਾ ਨਾ ਗਾਂਹ ਨੂੰ ਸਾਈਕਲ, ਜਦੋਂ ਉਹ ਸਾਈਕਲ ਚਲਾਉਂਦਾ ਇੱਦਾਂ ਇੱਦਾਂ ਕਰਕੇ, ਤੇ ਸੁੱਤੇ ਪਏ ਨੂੰ ਪਜਾਮੀ ਲਾਹ ਕੇ ਸਾਈਡ ਤੇ ਰੱਖੀ ਹੁੰਦੀ ਆ।
ਸਵੇਰੇ ਪਾਉਣੀ ਪੈਂਦੀ ਉੱਠ ਕੇ, ਹਨਾ। ਸੋ ਧੰਨਵਾਦ ਤੁਹਾਡਾ ਫੇਰ ਇੱਕ ਵਾਰੀ, ਤੁਸੀਂ ਇੰਨੇ ਸਾਡੇ ਪਰਿਵਾਰ ਲਈ ਦੁਆਵਾਂ ਕੀਤੀਆਂ। ਤੁਹਾਡੀਆਂ ਦੁਆਵਾਂ ਦਾ ਅਸਰ ਆ ਕਿ ਅਸੀਂ ਸਾਰੇ ਅੱਜ ਹੱਸ ਰਹੇ ਹਾਂ, ਹਨਾ। ਤੇ ਬਸ ਇੱਦਾਂ ਹੀ ਪਿਆਰ ਬਣਾਈ ਰੱਖਿਓ ਬਾਈ ਜੀ, ਹਨਾ। ਤੇ ਜਿਹੜੇ ਫਸਟ ਟਾਈਮ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਹੁਣ ਆਪਾਂ ਚੱਲਦੇ ਹਾਂ ਮਨਪ੍ਰੀਤ ਦੇ ਪਿੰਡ, ਤੇ ਮਨਪ੍ਰੀਤ ਨੇ 8-10 ਦਿਨ ਲਾਉਣੇ ਆ ਉੱਥੇ, ਠੀਕ ਆ। ਤੇ ਮੈਂ ਚੱਲਿਆ ਛੱਡਣ ਇਹਨਾਂ ਨੂੰ, ਆਪਦੇ ਪਰਿਵਾਰ ਨੂੰ। ਸੋ ਅੱਜ ਪਹਿਲੀ ਵਾਰ ਸਾਰੀ ਫੈਮਿਲੀ ਗੱਡੀ ਦੇ ਵਿੱਚ ਪ੍ਰੋਪਰ, ਯਾਨੀ ਕਿ ਜਿਹੜਾ ਮੇਰਾ ਪਰਿਵਾਰ ਆ, ਸਾਰੇ ਇਕੱਠੇ ਗੱਡੀ 'ਚ ਬੈਠਾਂਗੇ, ਠੀਕ ਆ। ਤੇ ਇੱਕ ਵਾਹਿਗੁਰੂ ਨੇ ਆਪਣੀ ਫੈਮਿਲੀ ਦੇ ਵਿੱਚ ਮੈਂਬਰ ਹੋਰ ਐਡ ਕਰਤਾ। ਸੋ ਬੜਾ ਚਾਅ ਸਾਰਿਆਂ ਨੂੰ, ਹਨਾ, ਕਿ ਸਾਡੇ ਸਾਰੇ ਮਾਹੌਲ ਬਹੁਤ ਵਧੀਆ ਬਣਿਆ, ਸਾਡੇ ਸਾਰੇ ਪਿੰਡ ਨੂੰ ਬਹੁਤ ਜ਼ਿਆਦਾ ਚਾਅ, ਠੀਕ ਆ। ਸਾਰੇ ਸਾਡੇ ਆਪਣੇ ਨੇ, ਚਾਚੇ ਤਾਏ, ਸਾਡੇ ਰਿਸ਼ਤੇਦਾਰ, ਸੋ ਸਾਰਿਆਂ ਨੇ ਬਹੁਤ ਜ਼ਿਆਦਾ ਚਾਅ ਕੀਤਾ। ਇਹ ਚੀਜ਼ਾਂ ਮੁੱਲ ਨਹੀਂ ਮਿਲਦੀਆਂ, ਕਰਮਾਂ ਵਾਲੇ ਹੁੰਦੇ ਨੇ ਜਿਨ੍ਹਾਂ ਨੂੰ ਵੀ ਪਰਮਾਤਮਾ ਦਾਤਾਂ ਬਖਸ਼ਦਾ। ਸੋ ਗੱਲਾਂ ਬਹੁਤ ਕਰਨੀਆਂ ਨੇ, ਫਿਰ ਗੱਲਾਂ ਵੱਡੀਆਂ ਜ਼ਿਆਦਾ ਹੋ ਜਾਂਦੀਆਂ ਨੇ, ਫਿਰ ਆਪਾਂ ਅਗਲੇ ਵੀਡੀਓ 'ਚ ਕਰਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਛੱਡ ਆਈਏ, ਕਵੇਲਾ ਹੁੰਦਾ ਜਾਂਦਾ, ਮੁੜ ਕੇ ਲਾਈਟਾਂ ਪੈਣ ਲੱਗ ਜਾਂਦੀਆਂ। ਸੋ ਮੈਂ ਨਹੀਂ ਚਾਹੁੰਦਾ ਕਿ, ਹਨਾ, ਕਿ ਲਾਈਟਾਂ ਜ਼ਿਆਦਾ ਪੈਣ ਹੁਣ, ਕਿਉਂਕਿ ਜ਼ਿੰਮੇਵਾਰੀ ਬਹੁਤ ਜ਼ਿਆਦਾ ਵੱਡੀ ਹੈ ਮੇਰੇ ਸਿਰ, ਠੀਕ ਆ। ਆਪਾਂ ਇਹਨੂੰ ਦਿਨੇ ਦਿਨ ਛੱਡ ਕੇ ਫਿਰ ਆਪਾਂ ਸੁਬਾਹ ਮੈਂ ਵਾਪਸ ਆਊਂਗਾ, ਠੀਕ ਆ। ਆ ਜਾਓ। ਲਓ ਬਈ,
ਕਾਕੇ ਦਾ ਸਮਾਨ।
ਕਾਕੇ ਦਾ ਸਮਾਨ, ਡੈਪਰ। ਸੋ ਆਹ ਹੁਣ ਡੈਪਰ ਆਮ ਰਹਿਣਗੇ ਘਰੇ, ਡੈਪਰ ਹੀ ਡੈਪਰ ਹੋ ਜਾ ਕਰਨੇ ਆ। ਹਾਂ ਹੂੰ ਹੂੰ ਲੈ ਵੀ।
ਨਾ ਰੇ ਰੋਂਦਾ ਦਾਦੂ ਕੋਲ।
ਹੁੰਦਾ ਉਹ ਕਹਿੰਦਾ ਜਾਣਾ ਨਹੀਂ, ਮੈਂ ਦਾਦੂ ਕੋਲ ਰਹਿਣਾ।
ਹਾਂ ਹਾਂ ਹਾਂ, ਓਏ ਓਏ, ਆ ਦੇ ਮੂੰਹ ਚ ਕਿਥੋਂ ਵੇਖ ਪਾਉਂਦਾ ਮੂੰਹ ਚ।
ਭੁੱਖ ਲੱਗੀ ਉਹਨੂੰ, ਉਹਨੂੰ ਭੁੱਖ ਲੱਗੀ ਆ।
ਵਾਹ ਯਾਰ।
ਦਸਤਾਨਾ ਲਾ ਲਿਆ ਉਹਨੇ।
ਨਹੀਂ ਉਹ
ਐਸ਼ ਤੈਨੂੰ ਜ਼ਿਆਦਾ ਫਿਕਰ ਉਹਦਾ ਹੈ ਬਈ।
ਵੇਖ ਕਿੰਨਾ ਘੁੱਟਦਾ।
ਆ ਉਹ ਆ ਜਿੱਥੇ ਨਹੁੰ ਭਰ ਲੈਣਾ ਜਿੱਥੇ ਜੀ ਕਰਦਾ ਉਹਦਾ।
ਭੁੱਖ ਦੇ ਆਹੋ, ਭੁੱਖ ਤਾਂ ਹੈਗੀ ਹੀ ਆ, ਭੁੱਖ ਤਾਂ ਲੱਗੀ ਆ ਵਿਚਾਰੇ ਨੂੰ।
ਇੱਧਰ ਦੇਖ, ਨਾਨੀ ਨੂੰ ਚਾਅ ਪੂਰਾ ਚੱਲਿਆ, ਮੇਰੇ ਕੋਲ ਆ ਚੱਲਿਆ। ਨਾਨੀ ਨੂੰ ਪੂਰਾ ਚਾਅ ਚੜਿਆ ਵੀ ਦੋਹਤਾ ਚੱਲਿਆ ਮੇਰੇ ਪਿੰਡ।
ਨਾਨੀ ਵਿਚਾਰੀ ਨੂੰ ਆਰਾਮ ਨਹੀਂ ਮਿਲਿਆ, ਸੱਟ ਵੱਜੀ ਸੀ, ਉਹਦਾ ਪੈਰ ਫੇਰ ਦੁਖਦਾ ਓਨਾ ਹੀ, ਡਿੱਗ ਪਈ ਸੀ ਵਿਚਾਰੀ।
ਹੂੰ। ਚਲੋ ਬਈ, ਚੱਲ ਗਏ ਬਈ, ਤਿਆਰ ਹੋ? ਠੀਕ ਆ। ਉਹ ਇੱਕ ਮੈਂਬਰ ਘੱਟ ਆ ਮੇਰਾ ਫੈਮਿਲੀ ਦਾ, ਕਿੱਥੇ ਆ ਓਏ ਐਸ਼? ਉਹ ਫੈਮਿਲੀ ਪੂਰੀ ਕਰੋ ਮੇਰੀ ਫੜ ਕੇ।
ਐਸ ਤਾਂ ਮੈਨੂੰ ਲੱਗਦਾ
ਆ ਬੈਠੀ ਆ, ਆ ਜਾ ਪੁੱਤ, ਆ ਜਾਓ ਬਈ। ਲੈ ਬਈ, ਹੁਣ ਹੋਈ ਆ ਫੈਮਿਲੀ ਪੂਰੀ, ਇੱਥੇ ਸੈੱਟ ਆ ਕੰਮ ਹੈ।
ਬਾਹਲਾ ਸਮਾਨ ਲਾਤਾ।
ਆ ਜਾਓ ਫਿਰ। ਹੂੰ ਐਸ਼ ਮੇਲਣ ਬਣੀ ਫਿਰਦੀ, ਐਸ਼ ਨਾ ਮੇਲਣ ਬਣੀ ਫਿਰਦੀ ਆ ਪੂਰੀ, ਕਾਲਾ ਸੂਟ ਪਾਈ ਫਿਰਦੀ ਆ। ਐਸ਼ ਕਾਲਾ ਸੂਟ ਕਾਹਤੋਂ ਪਾਇਆ
ਇੱਥੇ ਚੱਪਲਾਂ ਚੱਪਲਾਂ ਪਈਆਂ ਇਹਦੀਆਂ, ਇਸ ਦੀਆਂ ਕੋਈ ਜੋੜਾ।
ਹੈ? ਲੈ ਵੀ ਐਸ਼ ਨੇ ਕਾਲਾ ਸੂਟ ਪਾ ਲਿਆ।
ਤਾਂ ਕਰ ਪਜਾਮਾ।
ਐਸ਼ ਨੂੰ ਅੱਡ ਚਾ, ਐਸ਼ ਦਾ ਅੱਡ ਨਹੀਂ ਚਾ ਚੱਕਿਆ ਜਾਂਦਾ। ਹੈਲੋ, ਚੱਲੇ ਨਾਨਕੇ ਓਏ? ਉਹ ਦਸਤਾਨੇ ਹੀ ਖਾਈ ਜਾਂਦਾ ਉਹ, ਭੁੱਖ ਲੱਗੀ ਆ ਉਹਨੂੰ। ਲਓ ਮਿੱਤਰੋ, ਖੋਲ ਦੋ ਗੇਟ ਕਰਾਂ। ਤੇ ਸੀਰਾ ਡਾਉਨ ਉਧਰ ਲੱਗਾ ਪਿਆ ਗਾਵਾਂ ਨਾਲ ਘੁਲਣ। ਕਿਵੇਂ ਆ ਇਹ ਨਾ ਗਾਂ ਨੂੰ ਜੱਫੀ ਪਾਈ, ਕੀ ਗੱਲ ਆ? ਹੈ ਕੀ ਹੋਇਆ? ਸੀਰੇ ਨੇ ਰਾਤ ਨੂੰ ਅੱਧਾ ਘੰਟਾ ਇਹਦਾ ਗਾਂ ਨਾਲ ਇੰਨਾ ਜ਼ਿਆਦਾ ਪਿਆਰ, ਇਹਦੀ ਗਾਂ ਦੀ ਬੁੱਕਲ 'ਚ ਇਹਨੇ ਬਹਿਣਾ ਹੀ ਬਹਿਣਾ, ਪੈਗ ਪੁੱਗ ਲਾ ਕੇ ਨਾ ਪੂਰਾ ਇਹਨੂੰ ਮੂਡ ਬਣਾ ਕੇ। ਇਹ ਫਿਰ ਦੁੱਖ ਸੁੱਖ ਗਾਂ ਦੇ ਨਾਲ ਹੀ ਕਰਦਾ ਬਹਿ ਕੇ। ਗਾਂ ਬੈਠੀ ਹੁੰਦੀ ਤੇ ਬੁੱਕਲ 'ਚ ਹੋਇਆ ਬੈਠਾ ਹੁੰਦਾ। ਹਾਂ, ਕਿਵੇਂ ਆ ਫਿਰ? ਦਾਦਾ ਬਣ ਗਿਆ ਸੀਰਾ ਤੂੰ ਵੀ, ਹੈ? ਹੈਂ, ਕਿਵੇਂ ਜ਼ੁਕਾਮ ਹੋਇਆ ਵਿਆ?
ਹਾਂ ਬਾਈ।
ਜ਼ੁਕਾਮ ਹੋਇਆ, ਠੀਕ ਆ। ਚੱਲ ਗਏ ਫਿਰ, ਜਾਣਾ ਮੇਰੇ ਸਹੁਰੀ ਓਏ? ਹੈਂ, ਜਾਣਾ? ਮਨਪ੍ਰੀਤ ਨੂੰ ਕੀ ਪੁੱਛਣਾ, ਮਨਪ੍ਰੀਤ ਆਪ ਚੱਲੀ ਆ। ਆ ਜਾਓ ਫਿਰ, ਚੱਲ ਗਏ, ਆ ਜਾਓ ਬਈ। ਸ਼ੈਂਕੀ ਵੀ ਸਾਨੂੰ ਛੱਡਣ ਲੱਗਾ ਹੋਇਆ ਨਾਲ ਹੀ। ਸ਼ੈਂਕੀ ਵੀ ਸਾਡਾ welcome ਨਾਲ ਹੀ ਕਰਦਾ ਉਦਾਂ ਹੀ। ਸ਼ੇਰ ਪੁੱਤ ਕਹਿੰਦੀ ਮੇਰਾ। ਹੈਂ। ਲੈ ਹਰ
ਦੁੱਧ ਤੋਂ ਬਿਨਾਂ ਹੀ ਸੌਂ ਗਿਆ ਵਿਚਾਰਾ ਹਨਾ।
ਉਵੇਂ ਸੌਂ ਗਿਆ।
ਹੋਰ ਤੇ ਨਹੀਂ ਦਿੱਤਾ।
ਚੱਲ ਫਿਰ thank you ਕਰ ਮਨਪ੍ਰੀਤ ਦਾ ਬੇਬੇ, ਤੈਨੂੰ ਪੋਤਾ ਦਿੱਤਾ ਨੇ।
ਲੈ ਬਈ।
ਹੈਂ?
ਲੈ ਆ ਦੇ ਲੈ। ਕੀ ਮੰਗਦੀ?
ਕਾਕਾ ਮੰਗਦੀ ਪੁੱਤ, ਨਿੱਕੀ ਆ ਹਲੇ ਤੂੰ। ਚਲੋ ਬਈ ਚੱਲ ਗਏ, ਚਲੋ ਆ ਮਾਂ ਫਿਰ। ਪੱਕੀ ਗੱਲ ਆ।
ਤਾਂ ਕਰ।
ਦਾਦੂ ਵੀ ਆਉਂਦਾ ਉਧਰ। ਹੈਂ, ਖਲ ਦੀ ਪੂਰੀ
ਜਦੋਂ ਜਾਣਾ ਉਦੋਂ ਖਾਲੀ, ਜਦੋਂ ਮੋਗੇ ਜਾਣਾ ਉਦੋਂ ਖਾਲੀ ਬੋਰੀ।
ਪਸ਼ੂਆਂ ਦਾ ਡਿਪਾਰਟਮੈਂਟ ਤੇਰੇ ਕੋਲ 15 ਬਾਪੂ ਤੂੰ ਲੈ ਆਉਣਾ ਤੇ ਖਲ ਦੀ ਪੂਰੀ ਤੂੰ ਮੈਨੂੰ ਕਹੀ ਨਾ।
ਆਹ ਚੱਕ ਲੈ ਝੱਗਾ ਜਿਹਾ।
ਮਾਹੌਲ ਦੇਖੋ ਕਿੰਨਾ ਜ਼ਿਆਦਾ ਘੈਂਟ ਲੱਗਦਾ। ਅਸੀਂ ਖੜੇ ਆ ਇੱਥੇ ਸਿੰਘਾਂ ਵਾਲੇ ਟੋਲ ਪਲਾਜ਼ੇ ਕੋਲੇ ਤੇ ਇੱਧਰ ਰੇਹੜੀਆਂ ਉੱਤੇ ਚੱਲ ਰਿਹਾ ਗੰਨੇ ਦਾ ਜੂਸ। ਮੌਸਮ ਹੋ ਗਿਆ ਚੇਂਜ ਤੇ ਹੁਣ ਗਰਮੀ ਹੋ ਚੱਲੀ ਆ ਤੇ ਗੰਨੇ ਦਾ ਜੂਸ ਵਧੀਆ, ਮਨਪ੍ਰੀਤ ਵਾਸਤੇ ਵਧੀਆ, ਤੇ ਐਸ਼ ਵੀ ਕਹਿੰਦੀ ਸੀ। ਤੇ ਸਾਰੇ ਜਾਣੇ ਹੁਣ ਸ਼ਾਮ ਹੋ ਚੱਲੀ ਆ। ਸੋ ਇੱਥੋਂ ਗੁਰਦੁਆਰਾ ਸਾਹਿਬ ਦਿਸਦਾ ਹੁਣ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਹੜਾ ਗੁਰਦੁਆਰਾ ਤੁਸੀਂ ਕਿੰਨੇ ਕੁ ਜਾਣੇ ਆਏ ਹੋ, ਕਿੰਨੇ ਵਾਰੀ ਆਏ ਹੋ ਇੱਥੇ। ਸਿੰਘਾਂ ਵਾਲੇ ਟੋਲ ਪਲਾਜ਼ੇ ਕੋਲੇ ਬਾਈ ਇਹ ਗੁਰਦੁਆਰਾ ਹੈਗਾ। ਮੈਂ ਸੌਰੀ ਨਾਂ ਭੁੱਲ ਗਿਆ ਕੀ ਸੀਗਾ। ਤੇ ਇਸ ਗੁਰਦੁਆਰੇ ਤੇ ਬਹੁਤ ਜਾਣੀ ਕਿ ਭਾਰੀ ਮੇਲੇ ਲੱਗਦੇ ਨੇ, ਬਹੁਤ ਇਕੱਠ ਹੁੰਦਾ ਇੱਥੇ, ਬਹੁਤ ਤਾਦਾਦ ਦੇ ਵਿੱਚ ਲੋਕ ਆਉਂਦੇ ਨੇ। ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ।
ਆ ਦੇਖੋ ਤੁਸੀਂ ਕਿੰਨੀ ਸ਼ਾਂਤੀ ਲੱਗਦੀ ਆ ਇੱਥੇ, ਮਾਹੌਲ ਕਿੰਨਾ ਸੋਹਣਾ ਲੱਗਦਾ। ਤੇ ਵੇਲਾਂ ਵਗੈਰਾ ਵੀ ਸ਼ੁਰੂ ਹੋ ਗਈਆਂ ਨੇ, ਆਪਾਂ ਵੀ ਮਗਰ ਸਬਜ਼ੀ ਲਾਉਣੀ ਆ। ਤੇ ਬਾਈ ਆ ਬੂਟੇ ਵੀ ਰੱਖੇ ਹੋਏ ਆ ਬਾਈ ਕੋਲੇ, ਕੱਦੂਆਂ ਦੀਆਂ, ਤੋਰੀਆਂ ਦੀਆਂ, ਇਹ ਸਾਰੀਆਂ ਵੱਲਾਂ ਵਗੈਰਾ ਲੱਗਣ ਲੱਗ ਗਏ ਨੇ। ਹੁਣ ਟਾਈਮ ਆ, ਬਟ ਆਪਣਾ ਪਿੱਛੇ ਥਾਂ ਜਿਹੜਾ ਹੈਗਾ ਵਾ ਸਾਫ਼ ਕਰਨ ਵਾਲਾ, ਟਾਈਮ ਹੀ ਨਹੀਂ ਲੱਗਾ ਯਾਰ, ਥੋੜ੍ਹਾ ਬਿਜ਼ੀ ਆ। ਤੁਹਾਨੂੰ ਪਤਾ ਕਿ ਡੈਡੀ ਥੋੜ੍ਹੇ ਜ਼ਿਆਦਾ ਹੋ ਗਏ ਸੀ, ਉਸ ਤੋਂ ਬਾਅਦ ਫਿਰ ਮਨਪ੍ਰੀਤ ਦਾ ਟਾਈਮ ਉੱਦਾਂ ਦਾ ਆ ਗਿਆ, ਵਾਹਿਗੁਰੂ ਨੇ ਘਰੇ ਹੈ ਨਾ ਪੁੱਤ ਦੀ ਦਾਤ ਦੇਤੀ। ਸੋ ਲਾਈਫ ਹੀ ਇੰਨੀ ਕੁ ਜ਼ਿਆਦਾ ਬਿਜ਼ੀ ਹੋ ਗਈ, ਟਾਈਮ ਹੀ ਨਹੀਂ ਲੱਗਾ। ਸੋ ਹੁਣ ਆਪਾਂ ਥਾਂ ਬਣਾ ਕੇ ਫਿਰ ਆਪਾਂ ਇੱਥੇ ਆਪਾਂ ਮਗਰ ਸਬਜ਼ੀ ਵਗੈਰਾ ਲਾਵਾਂਗੇ ਗਰਮੀਆਂ ਵਾਲੀ। ਲਓ ਵੀ ਮਿੱਤਰੋ, ਜੂਸ ਬਣ ਕੇ ਹੋ ਗਿਆ ਆਪਣਾ ਤਿਆਰ। ਬਾਈ ਕਹਿੰਦਾ ਆਪਣਾ ਜੂਸ ਇੱਕ ਨੰਬਰ ਹੁੰਦਾ, ਤੇ ਵੇਖੋ ਆਪਾਂ ਕਰਦੇ ਆਂ ਟਰਾਈ, ਇੱਕ ਨੰਬਰ ਆ ਕਿ ਦੋ ਨੰਬਰ ਆ ਨਾ ਬਾਈ। ਲੈ ਫਿਰ ਬਾਈ ਨੂੰ ਵੀ ਲੈ ਲੈਣੇ ਵੀਡੀਓ ਦੇ ਵਿੱਚ। ਦੇਖ ਲਓ ਬਾਈ ਕਿਹੜਾ ਜੂਸ ਪੀਣੇ, ਸਾਰੇ ਜਣੇ ਜ਼ਰੂਰ ਆਇਓ। ਸੋ ਹਨਾ ਵੱਡੇ ਵੱਡੇ ਆਪਾਂ ਜੋ ਜਾਂਦੇ ਆ ਨਾ ਵੱਡਿਆਂ ਵੱਡਿਆਂ ਸ਼ੋਰੂਮਾਂ ਦੇ ਵਿੱਚ, ਉੱਥੇ ਇਹੀ ਚੀਜ਼ਾਂ ਦਾ ਰੇਟ ਚੌਣਾ ਪੰਜਵਾਂ ਕਰਕੇ ਲਾਇਆ ਹੁੰਦਾ। ਜਦੋਂ ਆਪਾਂ ਕਿਤੇ ਫਿਲਮ ਦੇਖਣੀ ਜਾ ਵੜੀਏ ਨਾ, ਤੇ ਉਦੋਂ ਹੀ ਵੇਖ ਲਓ ਪੌਪਕੌਰਨ ਜਿਹੜੇ ਹੁੰਦੇ ਆ ਸਾਰਾ 10 ਰੁਪਈਏ ਦੀ ਚੀਜ਼ ਨਹੀਂ ਹੁੰਦੀ, ਜਿਹੜੇ ਕਿ 2-2 3-300 ਦਾ ਦਿੰਦੇ ਨੇ। ਠੀਕ ਆ ਨਾ। ਨੈਚੁਰਲ ਜੂਸ ਪੀਆ ਕਰੋ, ਜਿੱਦਾਂ ਹੁਣ ਆਹ ਹੁਣ ਹੈਗਾ ਸੱਜਰਾ ਆਪਣੇ ਆਪ ਹੱਥੀਂ ਕਢਾਇਆ ਹਨਾ, ਵਧੀਆ ਫਰੈਸ਼ ਜੂਸ ਦੇ ਨਾਲ ਦੀ ਰੀਸ ਨਹੀਂ। ਪੈਕਿੰਗ ਜੂਸ ਜਿਹੜਾ ਹੁੰਦਾ ਉਹ ਨਹੀਂ ਜ਼ਿਆਦਾ ਵਧੀਆ ਹੁੰਦਾ ਸਿਹਤ ਵਾਸਤੇ, ਤੁਹਾਨੂੰ ਪਤਾ ਉਹ 'ਚ ਮਿੱਠਾ ਹੀ ਹੁੰਦਾ ਹਨਾ। ਠੀਕ ਆ। ਇਧਰ ਆਪਣਾ ਕਾਕਾ ਸੁੱਤਾ ਹੀ ਪਿਆ। ਇਹ ਓਏ ਹਾਂ, ਇਹਨੂੰ ਵੀ ਪਾਉਣਾ ਜੂਸ ਆਪਣੇ ਨਿੱਕੇ ਨੂੰ, ਸਿੱਧੂ ਨੂੰ ਹੈਂ। ਲੈ ਮਿੱਤਰੋ, ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਨਾਮ ਕੀ ਰੱਖੀਏ ਆਪਾਂ ਬੱਚੇ ਦਾ। ਠੀਕ ਆ, ਕਮੈਂਟ ਕਰ ਦਿਓ ਵੀ ਕੀ ਨਾਂ ਰੱਖੀਏ, ਕਿਹੜਾ ਨਾਂ ਸੋਹਣਾ ਲੱਗਦਾ। ਸੋ ਬੇਬੀ ਬੁਆਏ ਹੋਇਆ ਤੇ ਬੁਆਏ ਵਾਲੇ ਨਾਂ ਇਸ ਵੀਡੀਓ ਵਿੱਚ ਕਮੈਂਟ ਕਰ ਦਿਓ ਵੀ ਕਿਹੜਾ ਰੱਖੀਏ, ਫਿਰ ਆਪਾਂ ਨੈਕਸਟ ਵੀਡੀਓ 'ਚ ਦੱਸਾਂਗੇ ਆਪਾਂ ਕਿਹੜਾ ਨਾਮ ਰੱਖਿਆ ਬੱਚੇ ਦਾ। ਠੀਕ ਆ ਜੀ। ਤੇ ਆਪਣਾ ਜੂਸ ਬਣ ਕੇ ਰੈਡੀ ਹੋ ਗਿਆ, ਤੇ ਆਜੋ ਫਿਰ ਆਪਾਂ ਇਹਨੂੰ ਵੀ ਪਿਆ ਆਪਣੇ ਨਿੱਕੇ ਸਿੱਧੂ ਨੂੰ ਹੈਂ, ਨਿੱਕਾ ਜਿਹਾ ਕਾਕਾ ਸਾਡਾ। ਹੁਣ ਸਾਰਿਆਂ ਨੂੰ ਆਏ ਆ ਕਿ ਕਾਕਾ ਦਿਖਾਓ, ਤੁਹਾਨੂੰ ਜਲਦੀ ਜਲਦੀ ਦਿਖਾਵਾਂਗੇ ਬਾਈ ਜੀ, ਪਰ ਬਾਹਲਾ ਜ਼ਿਆਦਾ ਛੋਟਾ ਹਲੇ ਆਪਾਂ ਉਹਦਾ ਫੇਸ ਆਪਾਂ ਜ਼ਿਆਦਾ ਵੀਡੀਓ ਨੇੜੇ ਨਾਲ ਕਲੋਜ਼ ਨਹੀਂ ਕਰਦੇਗੇ, ਤੇ ਹਜੇ ਬੱਚਾ ਜ਼ਿਆਦਾ ਛੋਟਾ ਹਨਾ। ਤੇ ਜਦੋਂ ਆਪਾਂ ਨੂੰ ਹੋ ਗਿਆ ਮਹੀਨਾ ਸਵਾ ਮਹੀਨੇ ਦਾ, ਫਿਰ ਆਪਾਂ ਤੁਹਾਨੂੰ ਕਲੋਜ਼ ਤੋਂ ਛੋਟਾ ਸਿੱਧੂ ਦਿਖਾਵਾਂਗੇ, ਛੋਟਾ ਜਿਹਾ ਸਿੱਧੂ। ਠੀਕ ਆ। ਫਿਲਹਾਲ ਉਹਨੂੰ ਆਰਾਮ ਕਰ ਦਈਏ ਆਪਾਂ, ਹੁਣ ਉਹਦੇ ਵਾਸਤੇ ਨੀਂਦ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਆਪਦੀ ਮੰਮਾ ਦੀ ਬੁੱਕਲ ਦੇ ਵਿੱਚ ਉਹ ਆਪਦਾ ਕੀ ਕਹਿੰਦੇ ਹੁੰਦੇ ਆ, ਇੰਜੋਏ ਕਰ ਰਿਹਾ, ਸੌ ਰਿਹਾ।
2 ਮਿੰਟ ਪੁੱਤ।
ਲਓ ਜੀ, ਐਸ਼ ਦੇ ਨਾਨਕਿਆਂ ਦਾ ਪਿੰਡ ਆ ਗਿਆ, ਆਪਣੇ ਛੋਟੇ ਸਿੱਧੂ ਦੇ ਨਾਨਕਿਆਂ ਦਾ ਪਿੰਡ ਆ ਗਿਆ ਤੇ ਨਿੱਕੀਆਂ ਨਿੱਕੀਆਂ ਬੱਕਰੀਆਂ ਜਾਂਦੀਆਂ ਦੇਖੋ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਨਾ। ਤੇ ਇੱਧਰ ਅੰਗਰੇਜ਼ਾਂ ਵੇਲੇ ਦਾ ਬਿਲਡਿੰਗਾਂ ਨੇ ਇੱਧਰ ਪਈਆਂ ਖਾਲੀ, ਜਾਵਣਾ ਜੂਣਾ ਲਾਈਆਂ ਹੋਈਆਂ ਪੂਰੀਆਂ, ਹਰੇਵਾਈ ਸੋਹਣੀ ਲੱਗਦੀ ਆ। ਤੇ ਸਾਹਮਣੇ ਆ ਗਿਆ ਬੋਰਡ ਮਨਪ੍ਰੀਤ ਦੇ ਪਿੰਡ ਦਾ, ਯਾਨੀ ਕਿ ਮੇਰੇ ਸਹੁਰਾ ਪਿੰਡ ਦਾ ਤੇ ਐਸ਼ ਦੇ ਨਾਨਕਿਆਂ ਦਾ, ਸਿੱਧੂ ਦੇ ਨਾਨਕਿਆਂ ਦਾ। ਤੇ ਆਹ ਦੇਖੋ ਆ ਗਿਆ ਪਿੰਡ ਚੀਦਾ। ਸਾਹਮਣੇ ਆ ਗਈ ਆ ਸੱਥ, ਜਿੱਥੇ ਬਾਬੇ ਬਹਿੰਦੇ ਆ ਸਾਰੇ ਇਕੱਠੇ ਹੋ ਕੇ ਆ ਪਿੱਪਲ ਦੇ ਥੱਲੇ। ਲਓ ਜੀ, ਇੱਧਰ ਵਾਟਰ ਬਾਕਸ ਆ ਗਿਆ। ਲੈ ਫਿਰ ਆਪਣਾ ਛੋਟਾ ਸਿੱਧੂ ਆਪਦੇ ਨਾਨਕਿਆਂ ਦੇ ਵਿੱਚ, ਨਾਨਕਾ ਪਰਿਵਾਰ ਚ ਪਹਿਲੀ ਵਾਰ ਐਂਟਰ ਕਰ ਚੁੱਕਿਆ। ਸੋ ਇਹਦਾ welcome ਕੀਤਾ ਜਾਊਗਾ ਤੇ ਉਸ ਤੋਂ ਬਾਅਦ ਤੇਲ ਚਵਾਈ ਦੀ ਰਸਮ ਕਰਨ ਤੋਂ ਬਾਅਦ ਫਿਰ ਇਹਦਾ welcome ਕੀਤਾ ਜਾਊ ਘਰ ਦਾ। ਲਓ ਵੀ ਆ ਗਿਆ ਆਪਣੇ ਛੋਟੇ ਸਿੱਧੂ ਦੇ ਨਾਨਕਿਆਂ ਦਾ ਘਰ।
ਆ ਲੈਂਦੇ ਅੰਦਰ ਬੜੀ ਮਿੱਠੀ ਹਾਰਨ ਮਾਰ।
ਉਹ ਅੰਦਰ ਨਹੀਂ, ਉਹ ਤਾਂ ਉੱਤੇ ਬੈਠੀ, ਉਹ ਤਾਂ ਬਹੁਤ ਚਿਰ ਦੀ ਦੁਆਵਾਂ ਕਰਦੀ ਆ ਕਿ ਜਦ ਤੇਰੇ ਵੰਡਾ ਹੋਵੇ। ਹੂੰ ਹੂੰ ਇਹ ਆ ਤਾਈ ਸਾਡੀ। ਢੋਲ ਢਾਲ ਤਾਂ ਲਿਆਈ ਨਹੀਂ ਨਾਲ ਢੋਲ। ਆ ਲੈ ਬਈ। ਹਰਾ ਹਰਿਆ ਘਾਹ ਮੁੰਡੇ ਦੇ ਨਾਨੇ ਨੂੰ ਗੋਡੇ ਗੋਡੇ ਚਾਅ। ਲਓ ਜੀ।
ਨਵੇਂ ਘਰ ਸੱਜਣ ਆਏ, ਵੱਜ ਰਹੀਆਂ ਬੰਸਰੀਆਂ।
ਲੈ ਫਿਰ ਤਾਈ ਗਾਣਾ ਗਾ ਕੋਈ ਚੱਕਵਾਂ ਜਿਹਾ।
ਕਿਹੜਾ ਗਾਣਾ?
ਚੱਕਵਾਂ ਜਿਹਾ ਲਾ, ਕੋਈ ਵੀ ਲਾ ਦੇ।
ਦੋਹਾ ਲਾਵਾਂ?
ਦੋਹਾ ਹੀ ਆਉਣ ਦੇ, ਕੋਈ ਨਹੀਂ ਹੁੰਦਾ।
ਅੱਜ ਦਾ ਦਿਨ ਮੈਂ ਮਸਾਂ ਲਿਆ ਪੁੱਤਰਾ ਕੋਈ ਸੁੱਖਾਂ ਸਰੀਨਾਂ ਦੇ ਨਾਲ, ਤਨ ਮਨ ਮੇਰਾ ਠਰ ਗਿਆ, ਕੋਈ ਸੀਸੀ ਹੋ ਗਈ ਅਣਤ ਪਿਆਰਿਆ ਨਾਲ। ਦੋ ਪਕਾਵਾਂ ਦੁਪੜਾਂ ਪੁੱਤਰਾ, ਉੱਤੇ ਧਰਦੀ ਜੀ ਖੰਡ, ਹੋਰਨਾਂ ਦੇ ਮੱਥੇ ਤਿਉੜੀਆਂ, ਮੇਰੇ ਪੁੱਤ ਦੇ ਮੱਥੇ ਅਣਤ ਪਿਆਰਿਆ ਚੰਦ।
ਵਾਹ ਜੀ।